ایک کرتا ہوں تے شاندار کمال کر دیو زندہ باد زندہ باد زندہ باد ہائے ایک زندہ باد زندہ باد زندہ باد پرنسپل گنڈرا کاج مرदाबाद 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 پرنسپل گنڈرا کاج جناب جناب کیرو کام کی دیا پرنسپل گنڈرا کاج جناب کو ਜਿਲ੍ਹਾ ਚੇਰਨਾੰਗਲਾ ਕੋਰਪੋਰਸ਼ਨ ਦੇ ਲੱਗੇ ਹੋਏ ਅਰੇ ਜਿਲ੍ਹਾ ਚੇਰਨਾੰਗਲਾ ਪੰਜਾਬ ਵਰਨੀਕਰਨ ਸਾਡੇ ਚੋਂ ਵੇਖਿਆ ਅੱਜ ਅਸੀਂ ਪ੍ਰਿੰਸੀਪਲ ਗੁਰਿੰਦਰ ਕਾਜ ਦੇਖ ਲਾਰ ਗਿਆ ਰੋਸ ਜਿਹਾ ਕਰ ਰਹੇ ਆ ਲਗਾਤਾਰ ਸਾਡੀ ਇੱਛੇ ਮੰਗਾਂ ਨੇ ਇਹ ਪ੍ਰਿੰਸੀਪਲ ਨੂੰ ਵੀ ਮਨਬੱਧ ਰਿਖਤ ਦਿੱਤੀ ਆ ਉਹ ਸਵੇਰ ਡੀਓ ਦੇ ਗਿਆ ਇਹਨਾਂ ਨੇ ਇੱਕ ਗਿੱਧ ਚਿੱਠੀ ਲੈ ਕੇ ਡਾਇਰੈਕਟਰ ਸਾਹਿਬ ਨੂੰ ਲਿਖ ਦਿੱਤਾ ਕਿ ਜਿਹੜਾ ਇਹਨਾਂ ਸਾਥੀਆਂ ਨੇ ਕੰਮ ਬੰਦ ਕੀਤਾ ਹੈ ਇਹਨਾਂ ਨੂੰ ਵਾਪਸ ਤਨਖਾਹ ਦੇਣ ਬਾਰੇ ਸਮਝਾਇਆ ਲਿੰਗ ਦਿੱਤੀ ਉਹਨਾਂ ਨੇ ਕਿਹਾ ਵੀ ਜਦੋਂ ਤੁਸੀਂ ਵੱਧ ਕੰਮ ਲਿਆਗਾ ਤੁਸੀਂ ਤਨਖਾਹ ਦਿਨੀ ਹੈ ਔਰ ਫੰਡਾਂ ਕਿੰਨੇ ਫੰਡ ਤੁਹਾਡੇ ਕੋਲ ਹੈ ਕਿ ਸਾਨੂੰ ਫੰਡਾਂ ਦੀ ਪੂਰੀ ਡਿਟੇਲ ਭੇਜੋ ਅੱਜ ਦੇਕਰ ਇਹਨਾਂ ਨੇ ਨਾਂ ਤਾਂ ਉਹ ਦਿੱਤੇ ਨਹੀਂ ਗੀਆ ਤੇ ਨਾ ਹੀ ਸਾਥੀਆਂ ਦੇ ਬਕਾਇਆ ਸੀ ਇਹਦੇ ਨਾਲ ਹੀ ਸੱਜੇ 35 36 ਸਾਥੀ ਹੁੰਦੇ ਸੀ ਦਿੱਲੀ ਵਿੱਚ ਵੀ ਜਿਹੜੇ ਫੰਡਾਂ ਚੋਂ ਹੁੰਦੇ ਸੀ ਸਟੂਡੈਂਟ ਫੰਡ ਦੇ ਸਾਰੇ ਤੈਰ ਹੋ ਗਏ ਨੇ ਸਭ ਤੋਂ ਜ਼ਿਆਦਾ ਇਹੇ ਜੋ ਸਾਡੇ ਕੋਲ ਉਹ ਰਹਿ ਗਏ ਨੇ ਉਸ ਨੂੰ ਵੀ ਰੈਗੂਲਰ ਕਰ ਲੈ ਜਦੋਂ ਕਿ ਆਪਸੇ ਪਾਸੇ ਜਿੰਨੇ ਵੀ ਕਾਲਜ ਨੇ ਕਾਇ ਜ਼ਰੂਰ ਹੋਵੇ ਫ੍ਰੀਡੋਟ ਹੋਵੇ ਤੇ ਆਲਾ ਹੋਵੇ ਸਾਰੇ ਕਾਰਜਾਂ ਦੀ ਸੱਤ ਪੱਤੀ ਕੀਤੀ ਗਈ ਜੀ ਫਿਰ ਇਹ ਚ ਡਾਇਰੈਕਟਰ ਸਾਹਿਬ ਲੈਣਗੇ ਡ੍ਰੈਸ ਸਾਹਿਬ ਦਾ ਕੈਨਿਨ ਕਲਾਸ ਵਰਕ ਤੁਸੀਂ ਸਮਰਥਨ ਕਰ ਲਿਓ ਤੁਸੀਂ ਪੱਕਾ ਕਰਨ ਕੋਸ਼ਿਸ਼ ਕਰੋ ਪਰ ਸੱਤੋ ਆਲਟਿਕਰੇਨ ਨਹੀਂ ਕਿ ਸਰਕਾਰ ਕੇ ਇਸੇ ਰੋਸ਼ਨੀ ਹੇਰਾ ਕਰ ਦੇਗਾ ਕਦੋਂ ਤੱਕ ਤਰਨਾ ਇਸ ਤਰ੍ਹਾਂ ਇਹ ਅੱਜ ਇਹ ਸਟਾਰਟ ਕੀਤਾਗਾ ਜੇ ਇਹਨਾਂ ਨੇ ਸਾਨੂੰ ਮੀਟਿੰਗ ਦਾ ਸਮਾਂ ਦੇ ਕੇ ਸਾਡੇ ਮੰਗਾ ਨਾਮ ਨਹੀਂ ਆਏ ਪ੍ਰੋਗਰਾਮ ਇਸੇ ਲਗਾਤਾਰ ਸਾਡਾ ਚੱਲ ਰਹੀ ਹੈ ਡਿਊਟੀਆਂ ਹੈ 12-12 ਘੰਟੇ ਡਿਊਟੀ ਲੈਂਦੀ ਨੇ। ਉਹ ਜਦੋਂ ਕਿ ਪਹਿਲਾਂ ਮੰਨ ਗਏ ਸੀ ਇਹ 12 ਘੰਟੇ ਦਾ ਨਿਰਧਾਰਨ ਕੀਤਾ। ਪਰ ਅੱਜ ਤੱਕ ਕੋਈ ਹੁਣ ਨਹੀਂ 12 ਲੈਂਦੇ। ਹੁਣ ਨਹੀਂ 12 ਲੈਂਦੇ। ਹੁਣ ਉਹਨਾਂ ਦੀ 8 ਘੰਟੇ ਹੀ ਹੋਈ ਦੀ ਜਦੋਂ ਬਕਾਇਆ ਪਕਾਇਆ ਰਹਿੰਦਾ। ਚਲੋ। ਸਭਾ ਨੂੰ ਵੀ ਕਲਾਸ ਹੋ ਰਹੀਆਂ ਨੇ। ਇਸੂਪਾ ਪ੍ਰਧਾਨ ਸਰਕਾਰੀ ਕਾਬਜ ਅੱਜ ਜਿਹੜਾ ਪ੍ਰਦਰਸ਼ਨ ਹੋ ਰਿਹਾ ਇਹ ਸਾਡੇ ਬਕਾਇਆ ਦਾ ਇੱਕ ਤਾਂ ਕਿ ਸਾਡਾ ਈਪੀਐਫ ਵੀ ਕੱਟਿਆ ਜਾ ਰਿਹਾ ਲਾਈ ਪਰਮਨੈਂਟ ਕਰ ਰਹੇ ਆ ਜਿਦੋਂ ਕਿ ਉੱਥੋਂ ਕਿਤਿਆਂ ਬਹੁਤ ਆ ਚੁੱਕੀਆਂ ਪਹਿਲਾਂ ਵੀ ਅਸੀਂ ਤਾਂ ਨੇ ਲਾ ਚੁੱਕੀਆਂ ਹੁਣ ਪਿਛਲੇ 3-4 ਮਹੀਨਿਆਂ ਤੋਂ ਅਸੀਂ ਲਗਾਤਾਰ ਮੰਗ ਪੱਤਰ ਦੇ ਰਹੇ ਆ ਐਸੀ ਕਾਲ ਦੇ ਕੰਮ ਤੇ ਗੂਨ ਵਰਤੂ ਅਧੂਰੀ ਸਾਨੂੰ ਜਿਹੜੀ ਮਤਲਬ ਪ੍ਰੋਸੀਡਿੰਗਾਂ ਉਹ ਦੇ ਦਿੱਤੀ ਜਾ ਰਹੀ ਹੈ ਵੀ ਤੇ ਜਿਹੜੇ ਮੇਰੇ ਨਾਮ ਦੇ 10 ਆਪੀਸੀਓ ਬਿਨਾਂ ਖਾਲੀ ਹੱਥ ਗਏ ਆ ਕਿ ਤੇ ਉਹ ਮੇਰਾ ਸਾਥੀ ਆ ਖੜਾ ਅੱਜ ਆਇਆ ਵੀ ਇਹ ਤਾਂ ਬਕਾਇਆ ਰਹਿੰਦਾਗਾ ਘੱਟੋ ਘੱਟ 5 ਸਾਲ ਦਾ ਉਹ ਨਹੀਂ ਦੇ ਰਹੇ ਇਹੜੀ ਤੁਸੀਂ ਕਿ ਨਹੀਂ ਆਪਣੀ ਗੱਲ ਨਿਜਮਾ ਮੁਕਾਬਲੇ ਦੀ ਇਹ ਪ੍ਰਸੰਧ ਹੋ ਰਹੀ ਹੈ ਜਰੂਰੀ ਹੈ ਜੀ ਸਭੀ ਬੰਦੇ ਕੰਮ ਕਰਦੇ ਆ ਕਿ ਉੱਥੇ ਜ਼ਰੂਰੀ ਹੈਗਾ ਕਿਥੇ ਵੀ ਡੈਕਟਰ ਵੱਲੋਂ ਆਈ ਦੀ ਹੈ ਕਿਥੇ ਵੀ ਦੱਬੀ ਹੋਈ ਆ ਦਿਖਾ ਨਹੀਂ ਰਹੇ ਸਾਨੂੰ ਇੱਕ ਵਾਰੀ ਸਰਜੀਤ ਸਿੰਘ ਜੀ ਤੋਂ ਸੀ ਕਿ ਉਹ ਕਹਿੰਦੇ ਤੁਹਾਡਾ ਇਹ ਕਟਿਆ ਕਰਾਂਗੇ ਪਰ ਅੱਜ ਤੱਕ ਨਹੀਂ ਜੀ ਆਪਣੀ ਕਟਿਆ ਜਾ ਰਿਹਾ ਪ੍ਰਦਰਸ਼ਨ ਜਦੋਂ ਟੱਕਰ ਜਥੇਬੰਦੀ ਦਾ ਜਿਹੜਾ ਵੀ ਫੈਸਲਾ ਹੋਊਗਾ ਉਹ ਨਾ ਫੈਸਲਾ ਜਿਹੜਾ ਹੈ ਗਈ ਹੈ ਟਾਕਾ ਅਗਲਾ ਫੈਸਲਾ ਜੋ ਵੀ ਹੋਊਗਾ ਜਥੇਬੰਦੀ ਦਾ ਉਹ ਲਗਾਤਾਰ ਹੋ ਸਕਦਾ ਹੈ ਕਿ ਨਹੀਂ ਤਾਂ ਜੇ ਬਲਾ ਲੈਣਗੇ ਮੀਟਿੰਗ ਦਾ ਸਮਾਂ ਦੇਣਗੇ ਤਾਂ ਅਸੀਂ ਗੱਲਬਾਤ ਨੂੰ ਵੀ ਤਿਆਰ ਆਂਗੇ ਅਸੀਂ ਗੱਲਬਾਤ ਤੋਂ ਪਹਿਲਾਂ ਵੀ ਨਹੀਂ ਭੱਜੇ ਅੱਜ ਵੀ ਮੈਂ ਸਵੇਰੇ ਕਿਹਾ ਸੀ ਕਿ ਗੱਲਬਾਤ ਦਾ ਟਾਈਮ ਸਾਨੂੰ ਦਿਓਗੇ ਤਾਂ ਅਸੀਂ ਗੱਲਬਾਤ ਰਾਹੀਂ ਮਸਲਾ ਹੱਲ ਕਰਨ ਨੂੰ ਤਿਆਰ ਆਂ ਪਰ ਇਹ ਕੋਈ ਗੱਲ ਨਹੀਂ ਕਰ ਰਹੀ ਠੀਕ ਹੈ ਕੋਈ ਇੱਕ ਸਰਦਾਰ ਗੁਰਤੇਜ ਸਿੰਘ ਜੀ ਹੈਗੇ ਜਿਹੜੇ ਕਿ ਏ ਐਫ ਫੰਡ ਦੇ ਵਿੱਚੋਂ ਰੱਖੀ ਗਈ ਹੈ ਜਿਨ੍ਹਾਂ ਦੀ 89 ਡੇਜ਼ ਦੇ ਬਾਅਦ ਬ੍ਰੇਕ ਪੈਂਦੀ ਹੈ ਇਹਨਾਂ ਦੀ ਡਿਮਾਂਡ ਸੀ ਕਿ ਇਹਨਾਂ ਦੀ ਕੋਈ 2006 ਤੋਂ ਲੈ ਕੇ ਤੇ ਅੱਜ ਤੱਕ ਦੇ ਕੋਈ ਇਹਨਾਂ ਦੇ ਏਰੀਅਰ ਰਹਿੰਦੇ ਨਹੀਂ ਏਰੀਅਰ ਕੀ ਸੀਗਾ ਕਿ ਜਦੋਂ ਇਹਨਾਂ ਦੀ ਅਪਾਇੰਟਮੈਂਟ ਹੋਈ ਤਾਂ ਇਹਨਾਂ ਨੂੰ ਇਹਨਾਂ ਦੇ ਅਪਾਇੰਟਮੈਂਟ ਲੈਟਰ ਦੇ ਵਿੱਚ 12 ਘੰਟੇ ਇਹਨਾਂ ਦੀ ਡਿਊਟੀ ਦੇ ਵਰਕਿੰਗ ਆਰਸ ਜਿਹੜੀਆਂ ਲਿਖੀ ਗਈ ਹੈ ਪਰ ਇਹਨਾਂ ਦੇ ਕਹਿੰਦੇ ਮੁਤਾਬਿਕ ਜਦੋਂ ਉਹਨਾਂ ਨੂੰ ਡੀਸੀ ਰੇਟ ਮਿਲਣਾ ਸ਼ੁਰੂ ਹੋਇਆ ਤਾਂ ਇਹਨਾਂ ਦੀ ਡਿਊਟੀ 8 ਘੰਟੇ ਦੀ ਸੀ ਤਾਂ ਇਸ ਕਰਕੇ ਕਹਿੰਦੇ ਕਿ ਜਦੋਂ ਮੈਂ 12 ਘੰਟੇ ਡਿਊਟੀ ਕੀਤੀ ਹੈ ਤੇ ਮੈਨੂੰ 4 ਘੰਟੇ ਦੇ ਏਰੀਅਰ ਦਿੱਤੇ ਜਾਣ ਪਰ ਉਸ ਦੇ ਸੰਬੰਧ ਵਿੱਚ ਇਹਨਾਂ ਕੋਲੇ ਕੋਈ ਆਰਡਰ ਦੀ ਕਾਪੀ ਨਹੀਂ ਹੈ ਸਿਰਫ ਇੱਕ ਅਪਾਇੰਟਮੈਂਟ ਲੈਟਰ ਦੀ ਕਾਪੀ ਹੈ ਔਰ ਇਹ ਇਸ ਕਰਕੇ ਮੇਰੇ ਤੇ ਪ੍ਰੈਸ਼ਰ ਬਿਲਡ ਕਰ ਰਹੇ ਹੈ ਕਿ ਤੁਸੀਂ ਮੈਨੂੰ ਏਰੀਅਲ ਦਿਓ ਪਰ ਅੱਜ ਤੋਂ 18 ਸਾਲ ਪੁਰਾਣੇ ਏਰੀਅਲ ਜਿਹੜੇ ਹੈਗੇ ਹਨ ਉਹ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਹਨ ਮੈਂ ਇਹਨਾਂ ਨੂੰ ਬਾਰ ਬਾਰ ਇਹੀ ਸਮਝਾ ਰਹੀ ਹਾਂ ਕਿ ਉਹ ਏਰੀਅਲਸ ਮੈਂ ਇਹਨਾਂ ਨੂੰ ਨਹੀਂ ਦੇ ਸਕਦੀ ਇੱਕ ਇਹਨਾਂ ਨੂੰ ਤਿਆਰ ਕਰਦਾ ਕਿ ਉੱਥੋਂ ਲੈਟਰ ਆਏਗਾ ਵੀ ਪੱਕੀ ਕਰ ਸਕਦੇ ਪ੍ਰਿੰਸੀਪਲ ਨਹੀਂ ਨਹੀਂ ਇਹ ਦਿਨ ਜੋ ਇਹਨਾਂ ਨੇ ਮੈਨੂੰ ਦਿੱਤਾ ਹੈ ਉਹ ਸਿਰਫ ਇੱਕ ਡੀਪੀਓ ਆਫਿਸ ਦੇ ਨਾਲ ਇਹਨਾਂ ਦੀ ਕੋਈ ਮੀਟਿੰਗ ਹੋਈ ਸੀ ਉਹਦੀ ਪ੍ਰੋਸੀਡਿੰਗਸ ਦੀ ਕਾਪੀ ਹੈ DPI ਅਫੀਸਰ ਸਾਨੂੰ ਕੋਈ ਆਦੇਸ਼ ਨਹੀਂ ਹੋਇਆ ਕਿ ਜੋ ਇਹਨਾਂ ਦੀ ਮੀਟਿੰਗ ਦੇ ਵਿੱਚ ਡਿਸਕਸ ਹੋਇਆ ਸੀ ਉਹਨੂੰ ਇਨਬਿਨ ਲਾਗੂ ਕੀਤਾ ਜਾਵੇ। EPF ਨੂੰ ਕਹਿ ਰਹੇ ਇਹ ਨਿਯਮਾ ਮੁਤਾਬਕ EPF ਕਟਿਆ ਹੁਣ ਜਾਣਾ ਚਾਹੀਦਾ ਪਰ ਕਾਲਜ ਕੋਈ ਕਟਿਆ ਨਹੀਂ। ਨਹੀਂ ਜੀ EPF ਤੇ ਇਹਨਾਂ ਨੇ ਸਾਨੂੰ ਕਦੇ ਕੋਈ ਜਮਾਨਾ ਨਹੀਂ ਦਿੱਤਾ। ਨਹੀਂ ਉਹ ਤਾਂ ਨਿਯਮ ਮੁਤਾਬਕ 올ਰੇਡੀ ਜਤਨਾ ਕੀਤਾ। ਇਹ ਪਹਿਲਾਂ ਸਾਨੂੰ ਦਿੱਤੀ ਨਹੀਂ ਇਹਨਾਂ ਨੇ ਡਿਮਾਂਡ ਹੀ ਨਹੀਂ ਕਦੇ ਦਿੱਤੀ। ਕਿ ਸਾਰੇ ਇਹ ਜਿਹੜੇ ਹੈਗੇ ਉਹ DC ਰੇਟ ਹੀ ਰੱਖੇ।